ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਦੇ ਨਿਧੜਕ ਬੁਲਾਰੇ ਕਹੇ ਜਾਣ ਵਾਲੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਦੀ ਲਾਹਪਾ ਵਿਧਾਨ ਸਭਾ ਦੇ ਵਿੱਚ ਬਹੁਤ ਵਾਰੀ ਹੁੰਦੀ ਹੈ ਔਰ ਹੁੰਦੀ ਰਹੇਗੀ। ਉਹਦਾ ਕਾਰਨ ਹੈ ਕਿ ਇਹ ਲੋਕ ਬੜਬੋਲੇ ਨੇ ਔਰ ਇਹ ਚਾਹੁੰਦੇ ਨੇ ਕਿ ਪੰਜਾਬ ਨੂੰ ਸਾਥੋਂ ਬਿਨਾਂ ਕੋਈ ਬਚਾ ਹੀ ਨਹੀਂ ਸਕਦਾ। ਔਰ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਦੀ ਦੌੜ ਹੈ, ਉਹ ਦੌੜ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਸਭ ਤੋਂ ਅੱਗੇ ਨੇ। ਔਰ ਮੈਂ ਜਿਹੜੀ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ, ਇਹਦੇ ਤੇ ਥੋੜ੍ਹਾ ਜਿਹਾ ਧਿਆਨ ਦਿਓ, ਗੌਰ ਵੀ ਕਰਿਓ ਵੀ ਇਹ ਲੋਕ ਕੌਣ ਨੇ। ਜਦੋਂ ਇਹ ਪੰਜਾਬ ਨੂੰ ਬਚਾਉਣ ਦੀਆਂ ਡੀਂਗਾਂ ਮਾਰਦੇ ਨੇ, ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੰਦੇ ਨੇ, ਉਦੋਂ ਇਦਾਂ ਲੱਗਦਾ ਵੀ ਦੀਵੇ ਦੇ ਪੈਰਾਂ 'ਚ ਹਨੇਰਾ, ਹਨੇਰਾ, ਹਨੇਰਾ। ਦੀਵੇ ਦੇ ਪੈਰਾਂ ਵਿੱਚ ਰੌਸ਼ਨੀ ਕੌਣ ਕਰੂ? ਇਦਾਂ ਲੱਗਦਾ ਇਹਨਾਂ ਦੀਆਂ ਸਟੇਟਮੈਂਟਾਂ ਸੁਣ ਕੇ। ਪਰ ਮੈਂ ਹੁਣ ਕੀ ਕਹਿਣਾ, ਇੱਥੇ ਥੋੜ੍ਹਾ ਜਿਹਾ ਧਿਆਨ ਦੇ ਦਿਓ। ਸੁਖਪਾਲ ਖਹਿਰੇ ਤੇ ਡਰੱਗ ਕੇਸ ਜਿਹੜਾ ਪਹਿਲਾਂ ਦਾ ਚੱਲਦਾ ਹੈ, ਉਹ ਦੁਬਾਰਾ ਖੋਲ੍ਹਿਆ ਜਾ ਰਿਹਾ, ਖੁੱਲ੍ਹ ਚੁੱਕਾ ਹੈ। ਵਿਜੀਲੈਂਸ ਦੀ ਵੀ ਤਿਆਰੀ ਹੈ ਤੇ ਪੁਲਿਸ ਵੀ ਤਿਆਰ ਬੈਠੀ ਹੈ। ਤੇ ਹੁਣ ਖਹਿਰਾ ਸਾਹਿਬ ਭਗੌੜੇ ਹੋਏ ਪਏ ਨੇ, ਅੰਡਰਗਰਾਉਂਡ ਨੇ, ਪਤਾ ਨਹੀਂ ਕਿਹੜੀ ਖੁੱਡ ਵਿੱਚ ਬੈਠੇ ਨੇ। ਹੋ ਸਕਦਾ ਕਿਤੇ ਭੁਲੱਥ ਤੋਂ ਸਿੱਧਾ ਰਸਤਾ ਦਿੱਲੀ ਨਾ ਜਾਂਦਾ ਹੋਵੇ, ਕਿਉਂਕਿ ਦਿੱਲੀ ਦੇ ਵਿੱਚ ਬਚਾਉਣ ਵਾਲੇ ਬੈਠੇ ਆ। ਤੇ ਉਹ ਕੌਣ ਨੇ? ਉਹ ਬੀਜੇਪੀ ਵਾਲੇ ਆ। ਲੈ ਹੁਣ ਇਹ ਗੱਲ ਸੁਣ ਕੇ ਕਈਆਂ ਦੇ ਚਲੂਣੇ ਲੜਨਗੇ ਵੀ ਤੂੰ ਬੀਜੇਪੀ 'ਚ ਜਾ ਸਕਦਾ? ਜਾ ਸਕਦੇ ਹਾਂ ਜੀ, ਕਾਂਗਰਸ ਵਿੱਚ ਜਾ ਸਕਦੇ ਹਾਂ, ਝਾੜੂ ਵਿੱਚ ਵੀ ਜਾ ਸਕਦੇ ਹਾਂ, ਬਾਦਲਾਂ ਨਾਲ ਵੀ ਜਾ ਸਕਦੇ ਹਾਂ, ਕੋਈ ਹੋਰ ਹੋਵੇ ਉੱਧਰ ਵੀ ਜਾ ਸਕਦੇ ਹਾਂ। ਜੇ ਇਹ ਹਰਾਮਖੋਰ ਅਰਬਾਂ ਖਰਬਾਂ ਰੁਪਈਆ ਪੰਜਾਬ ਦਾ ਲੁੱਟ ਖਸੁੱਟ ਕਰਕੇ ਘਰ ਭਰ ਬੈਠੇ ਨੇ, ਭਰੀ ਬੈਠੇ ਨੇ, ਤਾਂ ਅਸੀਂ ਪੰਜਾਬ ਬਚਾਉਣ ਦੀ ਗੱਲ ਵੀ ਨਹੀਂ ਕਰ ਸਕਦੇ। ਕਿਸੇ ਵੀ ਪਾਰਟੀ ਵਿੱਚ ਜਾ ਸਕਦੇ, ਪਰ ਐਦਾਂ ਨਹੀਂ, ਇਹਨਾਂ ਵਾਂਗੂ ਹਰਾਮਖੋਰੀਆਂ ਕਰਕੇ। ਚਲੋ ਇਹ ਤਾਂ ਮਜ਼ਾਕ ਜਿਹਾ ਸੀ ਇੱਕ ਕਰਨਾ ਪੈਂਦਾ, ਪਰ ਹੁਣ ਖਹਿਰਾ ਸਾਹਿਬ ਕਿੱਥੇ ਬੈਠੇ ਨੇ, ਕਿਹੜੀ ਖੱਡ ਵਿੱਚ ਵੜੇ ਨੇ? ਹੁਣ ਸਾਹਮਣੇ ਆ ਕੇ ਲੜੋ। ਬੜਾ ਸੌਖਾ ਕਹਿਣਾ ਹੈ, ਇਹ ਭੰਡ ਹੈ। ਕਿਹਨੂੰ ਕਹਿੰਦੇ ਨੇ? ਪੰਜਾਬ ਦੇ ਮੁੱਖ ਮੰਤਰੀ ਨੂੰ। ਜਿਸ ਬੰਦੇ ਨੂੰ ਇੰਨੀ ਕੁ ਵੀ ਅਕਲ ਨਹੀਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹਨੂੰ ਲੋਕਾਂ ਨੇ ਚੁਣਿਆ ਹੋਵੇ ਬਹੁਤ ਵੱਡੀ ਬਹੁਮਤ ਦੇ ਨਾਲ, ਤੇ ਉਹਨੂੰ ਅਸੀਂ ਕਿੱਦਾਂ ਕਹਿ ਕੇ ਬੁਲਾਉਂਦੇ ਆ? ਉਹ ਬੰਦਾ ਸਾਡੇ ਪੰਜਾਬ ਦਾ ਲੀਡਰ ਹੋਣਾ ਚਾਹੀਦਾ? ਬਿਲਕੁਲ ਨਹੀਂ। ਜੁੱਤੀਆਂ ਦੀ ਘਾਟ ਹੈ ਇਹਨਾਂ ਲੋਕਾਂ ਨੂੰ। ਅੱਛਾ, ਮੈਂ ਜਿਹੜੀਆਂ ਗੱਲਾਂ ਕਰਦਾ ਹੁੰਦਾ ਨਾ, ਕਈਆਂ ਨੂੰ ਇਹ ਲੱਗਦਾ ਵੀ ਇਹ ਸਿੱਧਾ ਕਿਉਂ ਬੋਲੀ ਜਾਂਦਾ। ਬੋਲਣਾ ਪੈਂਦਾ ਜੀ। ਜਿਨ੍ਹਾਂ ਬੰਦਿਆਂ ਤੇ ਨਸ਼ਿਆਂ ਦਾ ਕੇਸ ਚੱਲਦਾ ਹੋਵੇ, ਅਦਾਲਤਾਂ ਦੇ ਵਿੱਚ ਜ਼ਮਾਨਤ ਮਿਲੀ ਹੋਵੇ, ਕੇਸ ਪੈਂਡਿੰਗ ਹੋਵੇ, ਕਦੋਂ ਵੀ ਖੋਲ੍ਹਿਆ ਜਾ ਸਕਦਾ ਹੈ, ਤੇ ਉਹ ਬੰਦੇ ਪੰਜਾਬ ਬਚਾਉਣ ਦੀਆਂ ਗੱਲਾਂ ਕਿਉਂ ਕਰਦੇ ਨੇ ਜੀ? ਇੱਦਾਂ ਨਹੀਂ ਲੱਗਦਾ ਵੀ ਇਹ ਬੰਦੇ ਪੰਜਾਬ ਨੂੰ ਪਹਿਲਾਂ ਬਰਬਾਦ ਕਰ ਚੁੱਕੇ ਨੇ ਤੇ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਹ ਡੀਂਗਾਂ ਮਾਰਦੇ ਨੇ? ਇੱਦਾਂ ਨਹੀਂ ਲੱਗਦਾ? ਲੈ, ਇੱਕ ਹੋਰ ਹੁਣ ਚਲਦੀ ਚਲਦੀ ਗੱਲ ਚੇਤੇ ਆ ਗਈ, ਕਿਉਂਕਿ ਮੈਂ ਕਥਾ ਕਰਦਾ ਰਿਹਾ, ਮੌਕੇ ਤੇ ਗੱਲ ਚੇਤੇ ਆ ਜਾਂਦੀ ਹੈ। ਉਹ ਜਿਹੜਾ ਬਿਕਰਮ ਸਿੰਘ ਮਜੀਠੀਆ ਨਹੀਂ, ਨਸ਼ਾ ਤਸਕਰ, ਸੁਖਬੀਰ ਸੁੱਖੇ ਗੱਪੀ ਦਾ ਸਾਲਾ, ਉਹਦਾ ਸਾਲਾ ਵੀ ਭੱਜਿਆ ਫਿਰਦਾ ਹੈ, ਗਜਪਤ ਗਰੇਵਾਲ। ਉਹ ਜਿਹੜੀ ਬੀਬੀ ਕਹਿੰਦੀ ਹੈ ਮਜੀਠੀਆ ਸਾਹਿਬ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ, ਉਹ ਤਾਂ ਜੇਲ੍ਹ ਦੇ ਵਿੱਚ ਢੋਲੇ ਦੀਆਂ ਲਾਉਂਦੇ ਆ। ਜਿਹੜੀ ਕਹਿੰਦੀ ਸੀ 500 ਕਰੋੜ ਦਿਓਗੇ ਜੇ ਨਾ ਨਿਕਲਿਆ, ਕਿਹੜੇ ਪਹਾੜ ਨੇ ਸਾਡੇ ਸ਼ਿਮਲੇ 'ਚ? ਉਹ ਬੀਬੀ ਦਾ ਸਕਾ ਭਰਾ ਗਜਪਤ ਗਰੇਵਾਲ। ਤੇ ਬੀਬੀ ਦਾ ਨਾਂ ਕੀ ਹੈ? ਗਨੀਵ ਮਜੀਠੀਆ। ਤੇ ਉਹ ਵੀ ਕਹਿੰਦੇ ਹੁਣ ਪਤਾ ਨਹੀਂ ਕਿਹੜੀ ਖੁੱਡ 'ਚ ਵੜਿਆ ਹੋਇਆ। ਅੱਛਾ, ਇੱਕ ਗੱਲ ਹੋਰ ਚੇਤੇ ਆ ਗਈ, ਲੈ ਕੀ ਕਰੀਏ ਹੁਣ, ਚੇਤੇ ਰਹਿ ਜਾਂਦੀਆਂ ਨੇ ਗੱਲਾਂ। ਸੁਖਬੀਰ ਬਾਦਲ ਨੇ ਕਹਿੰਦੇ ਮੁੱਖ ਮੋੜਿਆ ਹੋਇਆ, ਮਤਲਬ ਵੀ ਜਿੰਨਾ ਚਿਰ ਮਜੀਠੀਏ ਦੇ ਟੱਚ ਵਿੱਚ ਰਹੂੰਗਾ, ਜਿੰਨੀਆਂ ਕੁ ਜੁੱਤੀਆਂ ਮਜੀਠੀਏ ਦੇ ਪੈਣਗੀਆਂ ਵੀ ਓਨੀਆਂ ਕੁ ਮੇਰੇ ਪੈਣਗੀਆਂ। ਸੁਖਬੀਰ ਇਸ ਕਰਕੇ ਦੂਰ ਹੈ, ਹੋਣਾ ਵੀ ਚਾਹੀਦਾ। ਮੈਂ ਇੱਕ ਬੇਨਤੀ ਕਰ ਦਿੰਦਾ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ ਨਾ, ਮਰਹੂਮ ਕਹਿ ਲਈਏ ਉਹਨਾਂ ਨੂੰ, ਹੈ ਨਹੀਂ, ਉਹ ਸੁਖਬੀਰ ਨੂੰ ਨਾ ਐ ਚੁੱਲ੍ਹੇ ਤੇ ਬਹਾ ਕੇ, ਜਾਣੀ ਕਿ ਜਿੱਥੇ ਰੋਟੀ ਖਾਂਦੇ ਆ ਬਹਿ ਕੇ ਚੌਂਕੇ ਤੇ, ਤੇ ਬੀਬਾ ਸੁਰਿੰਦਰ ਕੌਰ ਬਾਦਲ ਕਹਿੰਦੇ ਰੋਟੀਆਂ ਪਕਾ ਰਹੇ ਸੀ, ਹਾਲਾਂਕਿ ਝੂਠ ਹੈ ਇਹ, ਉਹਨੇ ਕਦੇ ਰੋਟੀਆਂ ਪਕਾਈਆਂ ਨਹੀਂ ਹੋਣੀਆਂ ਕਿਉਂਕਿ ਨੌਕਰ ਚੌਕਰ ਬਹੁਤ ਹੁੰਦੇ ਇਹਨਾਂ ਦੇ। ਤੇ ਪਤਾ ਕੀ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਬਾਦਲ ਨੂੰ? ਕਹਿੰਦੇ, ਕਾਕਾ, ਮੈਂ ਸਾਰੀ ਉਮਰ ਆਪਣੇ ਸਾਲੇ ਨੂੰ ਸਰਪੰਚ ਨਹੀਂ ਬਣਨ ਦਿੱਤਾ ਪਿੰਡ ਦਾ, ਤੂੰ ਕਹਿੰਦਾ ਉਹਨੂੰ ਮੰਤਰੀ ਬਣਾਤਾ, ਤੇ ਹੁਣ ਇਹ ਮੰਤਰੀ ਬਣ ਕੇ ਤੇਰੇ ਲਈ ਖਤਰੇ ਦੀ ਘੰਟੀ ਹੈ। ਉਦੋਂ ਥੋੜਾ ਜਿਹਾ ਸੁੱਖਾ ਅਮਲੀ ਗੱਪੀ ਥੋੜਾ ਜਿਹਾ ਅਣਜਾਣ ਸੀ, ਤਾਂ ਚੱਲੀ ਗਿਆ ਵਿੱਚ ਹੀ, ਤੇ ਹੁਣ ਉਹਨੂੰ ਲੱਗ ਗਿਆ ਪਤਾ ਵੀ ਹੁਣ ਬਾਪੂ ਹੈ ਨਹੀਂ ਤੇ ਹੁਣ ਦੂਰੀ ਬਣਾਈ ਚੰਗੀ ਹੈ। ਇਸ ਕਰਕੇ ਵੀ ਚੂੜੀ ਟੈਟ ਹੈ। ਮਤਲਬ ਮੈਂ ਦੋ ਗੱਲਾਂ ਕੀਤੀਆਂ ਨੇ, ਇੱਕ ਤਾਂ ਸੁਖਬੀਰ ਦੇ ਸਾਲੇ ਦਾ ਸਾਲਾ ਗਜਪਤ ਗਰੇਵਾਲ, ਉਹ ਭਗੌੜਾ ਹੈ, ਤੇ ਇੱਕ ਕਾਂਗਰਸ ਦਾ ਨਿਧੜਕ ਲੀਡਰ, ਉਹ ਭਗੌੜਾ ਹੈ। ਕਿਉਂ? ਕਿਉਂਕਿ ਇਹਨਾਂ ਮਾਂ ਦੇ ਪੁੱਤਾਂ ਨੇ ਲੋਕਾਂ ਨੂੰ ਬੇਵਕੂਫ ਬਣਾਇਆ। ਮਜੀਠੀਏ ਨਾਲ ਐ ਪੂਰੀ ਅੰਦਰੋਂ ਗਿੱਟ ਮਿੱਟ ਸੀ, ਘਿਓ ਖਿਚੜੀ ਸੀ, ਜਾਣੀ ਕਿ ਨਸ਼ਾ ਤਸਕਰੀ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਨਾਮ ਵੀ ਕਾਗਜ਼ਾਂ ਦੇ ਵਿੱਚ ਬੋਲਦਾ ਹੈ। ਸਿਮ ਸੁਮ ਫੜੇ ਗਏ, ਕਾਲਾਂ ਕੂਲਾਂ ਜਿਹੜੀਆਂ ਕੀਤੀਆਂ ਸੀ ਉਹ ਸਾਰਾ ਕੁਝ ਸਾਹਮਣੇ ਆ ਗਿਆ। ਹਾਲਾਂਕਿ ਖਹਿਰਾ ਸਾਹਿਬ ਦਾ ਬੇਟਾ ਵਕੀਲ ਹੈ, ਕੋਸ਼ਿਸ਼ ਕਰਦੇ ਹੋਣਗੇ ਵੀ ਪਹਿਲਾਂ ਪਹਿਲਾਂ ਜੇ 20-30 ਕਰੋੜ ਦੇ ਕੇ ਜ਼ਮਾਨਤ ਮਿਲ ਜੇ, ਮਿਲ ਵੀ ਸਕਦੀ ਹੈ। ਪੈਸੇ ਦਾ ਘਾਟਾ ਥੋੜੀ ਇਹਨਾਂ ਕੋਲ, ਇਹਨਾਂ ਕੋਲ ਤਾਂ ਮਸ਼ੀਨਾਂ ਰੱਖੀਆਂ ਹੋਈਆਂ ਨੇ ਘਰੇ ਗਿਣਨ ਵਾਸਤੇ। ਜਾਂ ਕੱਲ ਕਿਸੇ ਬੰਦੇ ਨੇ ਕਿਹਾ, ਕਹਿੰਦਾ ਜੀ ਇਹ ਗਿਣਦੇ ਨਹੀਂ ਤਾਂ ਤੋਲਦੇ ਨੇ, ਕਹਿੰਦਾ ਇੱਕ ਕਾਪੀ ਤੋਲ ਲੈਂਦੇ ਨੇ ਵੀ 1000 ਦੇ ਨੋਟਾਂ ਵਾਲੀ, 500 ਦੇ ਨੋਟਾਂ ਵਾਲੀ, 100 ਦੇ ਨੋਟਾਂ ਵਾਲੀ ਕਾਪੀ 'ਚ ਕਿੰਨਾ ਵਜ਼ਨ ਹੈ, ਫਿਰ ਓਨੀਆਂ ਕਾਪੀਆਂ ਗਿਣ ਕੇ ਦੇ ਦਿੰਦੇ ਨੇ, ਕਹਿੰਦੇ ਵੀ ਇੰਨੇ ਹੋ ਗਏ। ਜਾਣੀ ਕਿ ਆਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਨੇ ਜਿਹੜੇ ਕਹਿੰਦੇ ਪੰਜਾਬ ਬਚਾਉਣਾ। ਲੈ ਹੁਣ ਇੱਕ ਗੱਲ ਹੋਰ ਨਾਲ ਮੈਂ ਤੁਹਾਨੂੰ ਸੁਣਾ ਦਿੰਦਾ ਜੀ, ਉਹ ਇਹ ਹੈ, ਉਹ ਕਿਸੇ ਪਾਰਟੀ ਲਈ ਨਹੀਂ ਹੈਗੀ। ਜਿਹੜਾ ਪੰਜਾਬ ਦਾ ਯੂਥ ਹੈ ਨਾ, ਪੜ੍ਹਿਆ ਲਿਖਿਆ, ਜਿਹਦੇ ਅੰਦਰ ਤੜਪ ਹੈ, ਜਿਹਦੀ ਜ਼ਮੀਰ ਇਹ ਕਹਿੰਦੀ ਹੈ ਕਿ ਅਸੀਂ ਪੰਜਾਬ ਨੂੰ ਬਚਾਉਣਾ ਹੈ, ਜਿਹੜੇ ਵਾਕਈ ਕਹਿੰਦੇ ਆ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਹੈ, ਜਿਹੜੇ ਕਹਿੰਦੇ ਨੇ ਸਿੱਖ ਰਾਜ ਲੈ ਕੇ ਆਉਣਾ, ਉਹਨਾਂ ਨੂੰ ਬੇਨਤੀ ਹੈ ਵੀ ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਇਹਨਾਂ ਲੀਡਰਾਂ ਦੇ ਝਾਂਸੇ ਵਿੱਚ ਨਾ ਆਇਓ।
ਥੋੜ੍ਹੇ ਬਹੁਤੇ ਰਾਜਨੀਤੀ ਦੇ ਨੁਕਤੇ ਸਿੱਖ ਲਓ, ਇਹਨਾਂ ਨੂੰ ਸਵਾਲ ਕਿੱਦਾਂ ਕਰਨਾ ਇਹ ਸਿੱਖ ਲਓ, ਰਾਜਨੀਤੀ ਵਿੱਚ ਸਾਡਾ ਯੂਥ ਕਿਵੇਂ ਆਵੇ ਇਹ ਸਿੱਖ ਲਓ। ਔਰ ਤੁਹਾਨੂੰ ਲੋੜ ਸੱਥਾਂ ਵਿੱਚ ਬਹਿ ਕੇ ਗੱਪਾਂ ਮਾਰਨ ਦੀ ਨਹੀਂ, ਜਾਂ ਤਾਂ ਜਿੰਮ ਜਾਣ ਦੀ ਲੋੜ ਹੈ, ਗਰਾਊਂਡ ਵਿੱਚ ਜਾਣ ਦੀ ਲੋੜ ਹੈ, ਲਾਇਬ੍ਰੇਰੀਆਂ ਦੇ ਵਿੱਚ ਜਾਣ ਦੀ ਲੋੜ ਹੈ ਤੇ ਉਹਨਾਂ ਲੋਕਾਂ ਦੇ ਨਾਲ ਵਾਹ ਪਾਉਣ ਦੀ ਲੋੜ ਹੈ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਪ੍ਰੋਫੈਸਰ ਲੋਕ ਨੇ, ਉਹਨਾਂ ਦੇ ਨਾਲ ਵਾਹ ਵਾਸਤਾ ਰੱਖਿਆ ਕਰੋ। ਆ ਜਿਹੜੀਆਂ ਰੀਲਾਂ ਰੂਲਾਂ ਦੇਖਦੇ ਹੋ ਨਾ, ਇੱਧਰੋਂ ਥੋੜ੍ਹਾ ਜਿਹਾ ਟਾਈਮ ਘਟਾ ਲਓ, ਨਿਗਾਹ ਵੀ ਜਾਂਦੀ ਲੱਗੂ, ਨੀਂਦ ਵੀ ਨਹੀਂ ਆਉਣੀ, ਪਰੇਸ਼ਾਨੀ ਵੀ ਹੋਊ। ਤੇ ਫਿਰ ਜਿਹੜੇ ਆ ਖਹਿਰੇ ਵਰਗਿਆਂ ਨੂੰ, ਸੁੱਖੇ ਗੱਪੀ ਵਰਗਿਆਂ ਨੂੰ ਦੇਖਦੇ ਆ ਨਾ ਅਸੀਂ, ਤੇ ਇਹੋ ਜਿਹਾ ਕਿਰਦਾਰ ਸਾਡਾ ਬਣ ਜਾਣਾ। ਫਿਰ ਪੰਜਾਬ ਸੋਨੇ ਦੀ ਚਿੜੀ ਨਹੀਂ, ਫਿਰ ਤਾਂ ਲੋਹੇ ਦੀ ਚਿੜੀ ਵੀ ਨਹੀਂ ਰਹਿਣਾ। ਇਹ ਗੱਲਾਂ ਚੇਤੇ ਰੱਖਿਓ। ਤੇ ਮੈਂ ਦੋ ਗੱਲਾਂ ਕੀਤੀਆਂ ਨੇ, ਇੱਕ ਤਾਂ ਸੁਖਪਾਲ ਖਹਿਰਾ, ਇੱਕ ਮਜੀਠੀਏ ਦਾ ਸਾਲਾ ਗਜਪਤ ਗਰੇਵਾਲ, ਵੀ ਇਹ ਕਿੱਥੇ ਫਿਰਦੇ ਨੇ, ਕਿਹੜੀ ਖੁੱਡ ਵਿੱਚ ਵੜੇ ਨੇ, ਸਾਹਮਣੇ ਆਓ ਭਰਾਵੋ ਜੇ ਸੱਚੇ ਹੋ। ਪਤਾ ਕੀ ਕਹਿੰਦਾ ਸੁਖਪਾਲ ਖਹਿਰਾ, ਹੁਣ ਕਾਂਗਰਸ ਵਾਲੇ ਵੀ ਕਹੀ ਜਾਂਦੇ ਆ, ਕਹਿੰਦੇ ਭਗਵੰਤ ਮਾਨ ਸਰਕਾਰ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ, ਧੱਕੇ ਦੇ ਨਾਲ ਕੇਸ ਪਾਉਣ ਨੂੰ ਫਿਰਦੀ ਹੈ। ਵੀ ਜੇ ਧੱਕੇ ਨਾਲ ਕੇਸ ਪਾਉਣ ਨੂੰ ਫਿਰਦੀ ਹੈ, ਅਦਾਲਤਾਂ ਬੈਠੀਆਂ ਨੇ, ਸਪਸ਼ਟੀਕਰਨ ਦਿਓ ਜਾ ਕੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਜੂ। ਤੇ ਲੋਕਾਂ ਨੂੰ ਬੇਵਕੂਫ ਨਾ ਬਣਾਓ, ਲੜੋ ਮੈਦਾਨ ਵਿੱਚ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।